ਮਾਂ ਦੀ ਦਵਾਈ ਲੈਣ ਗਿਆ ਸੀ ਨੌਜਵਾਨ, ਅਚਾਨਕ ਚੱਲੀਆਂ ਤਾੜ-ਤਾੜ ਗੋਲੀਆਂ, ਗੱਡੀ ਤੇ ਤਾਬੜਤੋੜ ਕੀਤੀ ਫਾਇਰਿੰਗ, ਇਲਾਕੇ ਵਿੱਚ ਬਣਿਆ ਦਹਿਸ਼ਤ ਦਾ ਮਾਹੌਲ। ਜੀ ਹਾਂ, ਜ਼ਮਾਨਤ ਤੇ ਆਏ ਇੱਕ ਨੌਜਵਾਨ ਦੇ ਉੱਪਰ ਅਚਾਨਕ ਫਾਇਰਿੰਗ ਹੋ ਗਈ ਤੇ ਜਦੋਂ ਇਹ ਘਟਨਾ ਹੋਈ ਤਾਂ ਨੌਜਵਾਨ ਕਾਰ ਤੇ ਸਵਾਰ ਹੋ ਕੇ ਆਪਣੀ ਮਾਂ ਦੀ ਦਵਾਈ ਲੈਣ ਜਾ ਰਿਹਾ ਸੀ ਕਿ ਅਚਾਨਕ ਤਾਬੜਤੋੜ ਗੱਡੀ ਤੇ ਗੋਲੀਆਂ ਚੱਲਣ ਲੱਗੀਆਂ ਤੇ ਇਸ ਤੋਂ ਬਾਅਦ ਨੌਜਵਾਨ ਨੇ ਕਾਰ ਨੂੰ ਹੋਰ ਤੇਜ਼ ਕੀਤਾ ਤੇ ਨੌਜਵਾਨ ਨੇ ਇਸ ਤੋਂ ਬਾਅਦ ਕਾਰ ਨੂੰ ਹੋਰ ਤੇਜ਼ ਕਰ ਦਿੱਤਾ। ਨੌਜਵਾਨ ਨੇ ਦੇਖਿਆ ਕਿ ਦੋ ਕਾਰਾਂ ਵਿੱਚ ਆਏ ਕੁਝ ਲੋਕਾਂ ਨੇ ਉਸ ਨੂੰ ਘੇਰ ਲਿਆ ਸੀ ਤੇ ਉਹਨਾਂ ਦੇ ਕੋਲ ਕਾਫੀ ਹਥਿਆਰ ਸੀ ਤੇ ਗੱਡੀ ਨੂੰ ਪਹਿਲਾਂ ਧੱਕੇ ਨਾਲ ਉਹਨਾਂ ਲੋਕਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਸਮਝਦਾਰੀ ਨਾਲ ਨੌਜਵਾਨ ਨੇ ਗੱਡੀ ਭਜਾ ਲਈ ਤੇ ਪਿੱਛੇ ਆ ਰਹੀ ਇੱਕ ਗੱਡੀ ਵੱਲੋਂ ਉਸ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਗਏ ਤੇ ਇੱਕ ਫਾਇਰ ਉਸ ਦੇ ਪੇਟ ਦੇ ਕੋਲੋਂ ਵੀ ਲੰਘਿਆ। ਦਰਅਸਲ ਮਾਮਲਾ ਫਰੀਦਕੋਟ ਦਾ ਹੈ, ਜਿੱਥੇ ਕਿ ਨੌਜਵਾਨ ਨੇ ਜਾਣਕਾਰੀ ਦਿੱਤੀ ਕਿ ਉਸ ਦਾ ਨਾ ਕਿਸੇ ਨਾਲ ਕੋਈ ਝਗੜਾ ਹੈ ਤੇ ਨਾ ਹੀ ਉਸ ਦੀ ਕਿਸੇ ਨਾਲ ਕੋਈ ਰੰਜਿਸ਼ ਹੈ, ਲੇਕਿਨ ਉਸ ਤੇ ਹਮਲਾ ਕਿਉਂ ਹੋਇਆ ਹੈ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਸਰ, ਮੈਂ ਆਪਦੀ ਨਾ ਮਤਲਬ ਮਦਰ ਦੀ ਦਵਾਈ ਲੈਣ ਗਿਆ ਸੀਗਾ ਜੀ, ਤੇ ਉੱਥੇ ਨਾ ਸਰ ਬਾਈਗਰ ਬਸਤੀ ਦੇ ਵਿੱਚ ਦੀ ਜਦੋਂ ਮੈਂ ਲੰਘਣ ਲੱਗਾ ਸੀਗਾ ਤੇ ਉੱਥੇ ਨਾ ਮੈਂ ਪਾਰਕ ਕੋਲੇ ਗੱਡੀ ਰੋਕ ਲਈ ਜੀ। ਤੇ ਉੱਥੇ ਨਾ ਸਰ ਮਤਲਬ ਕਿ ਦੋ ਗੱਡੀਆਂ ਆਈਆਂ ਜੀ, ਇੱਕ ਗੱਡੀ ਨੇ ਮਤਲਬ ਮੇਰੇ ਅੱਗੇ ਗੱਡੀ ਲਾ ਲਈ ਤੇ ਇੱਕ ਪਿੱਛੇ ਸੀ, ਤੇ ਉਹਦੇ ਵਿੱਚੋਂ ਹੀ ਪੰਜ ਸੱਤ ਜਣੇ ਨਿਕਲੇ ਜੀ। ਉਹਨਾਂ ਕੋਲੇ ਮਤਲਬ ਸਾਲਟਾਂ ਵੀ ਸੀਗੀਆਂ ਜੀ ਤੇ ਉਹਨਾਂ ਕੋਲੇ ਮਤਲਬ ਆਪਦੇ ਵੈਪਨ ਵੀ ਸੀਗੇ ਜੀ। ਹੁਣ ਮੈਨੂੰ ਐਂ ਤਾਂ ਨਹੀਂ ਕਨਫਰਮ ਜੀ ਵੀ ਉਹ ਕੌਣ ਸੀ ਕੌਣ ਨਹੀਂ ਜੀ, ਕਿਉਂਕਿ ਮੇਰੇ ਨਾ ਕਿਸੇ ਨਾਲ ਹੀ ਐਡੀ ਦੁਸ਼ਮਣੀ ਹੈ, ਨਾ ਕਿਸੇ ਨਾਲ ਲੈਣਾ ਨਾ ਦੇਣਾ ਜੀ। ਤੇ ਜਦੋਂ ਉਹ ਹੀ ਮਤਲਬ ਮੇਰੀ ਗੱਡੀ ਭੰਨਣ ਲੱਗ ਗਏ, ਮੇਰੀਆਂ ਬਾਰੀਆਂ ਬੂਰੀਆਂ ਤੋੜਨ ਲੱਗ ਗਏ, ਤੇ ਮੈਂ ਹੀ ਡਰ ਕੇ ਗੱਡੀ ਭਜਾ ਲਈ। ਤੇ ਗੱਡੀ ਭਜਾ ਕੇ ਜੀ ਮੈਂ ਗੁਰੂ ਨਾਨਕ ਕਲੋਨੀ ਵਿੱਚ ਦੀ ਵਾੜ ਕੇ ਜੀ ਮੈਂ ਫਿਰੋਜ਼ਪੁਰ ਰੋਡ ਵੱਲ ਨੂੰ ਲੈ ਗਿਆ ਵੀ ਮੈਂ ਕਿਹਾ ਵੀ ਸ਼ਾਇਦ ਹੁਣ ਵੀ ਕੋਈ ਨਾ ਪਿੱਛੇ ਆਵੇ। ਤੇ ਉਹਨਾਂ ਨੇ ਕੀ ਕੀਤਾ, ਮੇਰੇ ਨਾਲ ਜੇ ਗੱਡੀ ਲਾ ਕੇ ਤੇ ਮੇਰੇ ਮਗਰੋਂ ਫਾਇਰ ਮਾਰਿਆ ਜੀ। ਤੇ ਮੈਂ ਡਰ ਕੇ ਹੀ ਇਸੇ ਡਰ ਦੇ ਚੱਕਰ ਦੇ ਵਿੱਚ ਹੀ ਮੈਂ ਆਪਦੀ ਗੱਡੀ ਗਾਂਹ ਭਜਾ ਲਈ। ਤੇ ਮੈਂ ਡਰਦਾ ਮਾਰਾ ਫਿਰ ਮੈਨੂੰ ਨਹੀਂ ਪਤਾ ਮੇਰਾ ਫੋਨ ਵਗੈਰਾ ਸਾਰਾ ਕੁਝ ਮੇਰਾ ਡਿੱਗ ਡੁੱਗ ਪਿਆ ਜੀ। ਜਦੋਂ ਮੈਂ ਉੱਥੇ ਆਪਦੀ ਗੱਡੀ ਲਾ ਕੇ ਭੱਜ ਗਿਆ ਜੀ। ਤੇ ਉਦੋਂ ਬਾਅਦ ਹੀ ਫਿਰ ਮੈਂ ਕਾਫੀ ਟਾਈਮ ਮੈਂ ਸਾਈਡ ਤੇ ਖੜਿਆ ਰਿਹਾ ਜੀ। ਤੇ ਉਸ ਤੋਂ ਬਾਅਦ ਹੀ ਜਦੋਂ ਅਸੀਂ ਵੇਖਿਆ ਵੀ ਸਾਡੇ ਮਗਰ ਹੁਣ ਕੋਈ ਨੀ ਗਾ, ਉਸ ਤੋਂ ਬਾਅਦ ਅਸੀਂ ਗੱਡੀ ਚੱਕ ਕੇ ਭੱਜ ਗਏ ਜੀ ਉੱਥੋਂ। ਹਾਂਜੀ ਸਰ, ਫਾਇਰ ਵੀ ਲੱਗਾ ਜੀ। ਸਰ, ਉਹ ਮੇਰੀ ਵੱਖੀ ਤੇ ਜਮਾਂ ਸਾਈਡ ਤੇ ਮਤਲਬ ਸ਼ੀਸ਼ੇ ਕਰਕੇ ਬਚਾਅ ਰਹਿ ਗਿਆ ਜੀ, ਉਹ ਸ਼ੀਸ਼ੇ ਦੇ ਉੱਤੇ ਲੱਗ ਗਿਆ ਜੀ। ਸ਼ੀਸ਼ੇ ਕਰਕੇ ਉਹ ਫਾਇਰ ਉਹਦੇ ਵਿੱਚ ਹੀ ਰਹਿ ਗਿਆ ਜੀ। ਅੰਦਾਜ਼ਾ ਤਾਂ ਆਪਾਂ ਕਿਹਨੂੰ ਕਹਿ ਸਕਦੇ ਹਾਂ ਜੀ, ਹੁਣ ਉਹਨਾਂ ਕੋਲੇ ਸਾਲਟਾਂ ਵੀ ਸੀ, ਹੋ ਸਕਦਾ ਮੁਲਾਜ਼ਮ ਹੋਣ ਜੀ, ਹੋ ਸਕਦਾ ਜੀ ਹੋਰ ਕੋਈ ਹੋਵੇ ਜੀ। ਨਹੀਂ ਸਰ, ਮੈਨੂੰ 5 ਮਹੀਨੇ ਹੋ ਗਏ ਜੀ, ਮਤਲਬ ਮੈਂ ਆਪਦੀਆਂ ਤਰੀਕਾਂ ਤੇ ਵੀ ਰੈਗੂਲਰ ਜਾਂਦਾ, ਮਤਲਬ ਮੇਰਾ ਕੋਈ ਐਵੇਂ ਕਿਸੇ ਦਾ ਹੈ ਨਹੀਂ ਗਈ ਵੀ ਮਤਲਬ ਕਿਸੇ ਨਾਲ ਕੋਈ ਸੀਨ ਨਹੀਂ, ਕਿਸੇ ਨਾਲ ਲੈਣਾ ਨਹੀਂ ਦੇਣਾ ਨਹੀਂ। ਉਸ ਦਿਨ ਹੀ ਮਤਲਬ ਜੀ 3:30 ਵਜੇ ਤੱਕ ਮੈਂ ਮੁਲਾਜ਼ਮਾਂ ਦੇ ਨਾਲ ਹੀ ਸੀਗਾ ਜੀ, ਉਹਦੇ ਮੇਰਾ ਚਲਾਨ ਪੇਸ਼ ਹੋਣਾ ਸੀਗਾ ਜੀ।
ਨਾ ਸਰ ਮੇਰਾ ਕੋਈ ਐਡਾ ਚੱਕਰ ਆ ਕਿਸੇ ਨਾਲ ਵੀ, ਨਾ ਕਿਸੇ ਨਾਲ ਲੈਣਾ ਦੇਣਾ ਵੀ ਜਿਹੜਾ ਮੈਨੂੰ ਕੋਈ ਐਦਾਂ ਕਵੇ ਵੀ ਤੂੰ ਕਿਸੇ ਕੇਸ ਚੋਂ ਭਗੌੜਾ ਜਾਂ ਕਿਸੇ ਨਾਲ ਤੂੰ ਲੜਿਆ ਝਗੜਾ। ਨਾ ਮੇਰਾ ਕਿਸੇ ਨਾਲ ਸਰ ਲੜਾਈ ਝਗੜਾ ਜੀ, ਪਰ ਬਿਨਾਂ ਮਤਲਬ ਤੋਂ ਸਰ ਮੇਰੇ ਤੇ ਫਾਇਰਿੰਗ ਹੋਈ ਹੈ ਜੀ। ਸਰ ਆਪਾਂ ਨੂੰ ਮਤਲਬ ਮੰਗ ਇਹੀ ਹੈ ਜੀ ਵੀ ਹੁਣ ਆਪਾਂ ਨੂੰ ਸਰ ਇਹ ਚੀਜ਼ ਦਾ ਪਤਾ ਲੱਗੇ ਸਰ, ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਕੌਣ ਸੀ ਕੌਣ ਨਹੀਂ ਜੀ, ਹਨਾ। ਕੱਲ੍ਹ ਨੂੰ ਇਹ ਸਰ ਨਜਾਇਜ਼ ਕੋਈ ਵੀ ਮਾਰ ਕੇ ਛੱਟੀ ਜੀ, ਉਹਦਾ ਸਰ ਜ਼ਿੰਮੇਵਾਰ ਕੌਣ ਹੈ ਜੀ?
ਇਸ ਘਟਨਾ ਤੋਂ ਬਾਅਦ ਨੌਜਵਾਨ ਦੀ ਮਾਂ ਵੀ ਕਾਫੀ ਡਰੀ ਹੋਈ ਦਿਖਾਈ ਦਿੱਤੀ ਤੇ ਉਸਨੇ ਕਿਹਾ ਕਿ ਉਸਦੇ ਪੁੱਤ ਦਾ ਕਿਸੇ ਨਾਲ ਵੀ ਕੋਈ ਰੌਲਾ ਨਹੀਂ ਹੈ, ਲੇਕਿਨ ਪਤਾ ਨਹੀਂ ਕਿਉਂ ਲੋਕ ਉਸ ਦੀ ਜਾਨ ਦੇ ਪਿੱਛੇ ਪਏ ਹੋਏ ਨੇ। ਉਸਨੇ ਕਿਹਾ ਕਿ ਉਸਦਾ ਪੁੱਤ ਹੁਣ ਸੁਧਰ ਕੇ ਆਪਣਾ ਕੰਮਕਾਰ ਕਰਨਾ ਚਾਹੁੰਦਾ ਹੈ ਤੇ ਘਰ ਚਲਾਉਣਾ ਚਾਹੁੰਦਾ ਹੈ, ਲੇਕਿਨ ਲੋਕ ਉਸ ਨੂੰ ਸੁਧਰਨ ਨਹੀਂ ਦੇ ਰਹੇ।
ਸਾਰਾ ਵੀ ਮੇਰੇ ਤਾਂ ਇੱਥੇ ਦਵਾਈ ਲੈਣ ਗਿਆ ਸੀ ਮੇਰਾ ਬੇਟਾ ਮੇਰੇ ਵਾਸਤੇ, ਤੇ ਜਦੋਂ ਇਹਨੇ ਆਇਆ ਨਾ ਰਾਤ ਨੂੰ ਤੇ ਮੈਂ ਬੈਠੀ ਰਹੀ, ਮੈਂ ਕਿਹਾ ਪਤਾ ਨਹੀਂ ਕੀ ਗੱਲ ਆ ਵੀ ਕਾਹਤੋਂ ਆਇਆ, ਗਿਆ ਤਾਂ ਦਵਾਈ ਲੈਣ ਸੀ। ਤੇ ਜਦੋਂ ਮੇਰੇ ਕੋਲ ਦੂਜੇ ਦਿਨ ਵੀ ਫੋਨ ਆਇਆ ਉਹਦਾ, ਆਂਦਾ ਐਂ ਕਰਕੇ ਵੀ ਮੈਨੂੰ ਤਾਂ ਪਤਾ ਨਹੀਂ ਕਿਹਨੇ ਮਾਰ ਦੇਣਾ ਸੀ, ਵੀ ਮੈਂ ਤਾਂ ਡਰਦਾ ਮਾਰਾ ਵੀ ਇੱਥੋਂ ਨਿਕਲ ਗਿਆ ਸੀ, ਵੀ ਤੁਸੀਂ ਹੁਣੇ ਜਾਓ ਮੁਲਾਜ਼ਮਾਂ ਕੋਲੇ ਵੀ ਲਿਖਾ ਕੇ ਆਓ, ਸ਼ਿਕਾਇਤ ਲਿਖਾ ਕੇ ਆਓ। ਤੇ ਮੈਂ ਕੱਲ ਗਈ ਸੀ ਰਾਤ, ਜਦੋਂ ਪਹਿਲਾਂ ਤਾਂ ਮੇਰੇ ਘਰ ਵਾਲਾ ਘਰੇ ਹੈ ਨਹੀਂ ਸੀ, ਫਿਰ ਮੈਂ ਜਦੋਂ ਇਹ ਆ ਗਏ ਮੈਂ ਚਲੀ ਗਈ, ਇਹਨਾਂ ਨੂੰ ਲੈ ਕੇ 8 ਦਾ ਟਾਈਮ ਹੋਣਾ, 7:30 8 ਦਾ। ਪਹਿਲਾਂ ਤਾਂ ਉਹ ਕਹਿਣ ਲੱਗੇ ਵੀ ਅਸੀਂ ਰਿਪੋਰਟ ਐਂ ਕਿਵੇਂ ਲਿਖ ਸਕਦੇ, ਮੁੰਡਾ ਲੈ ਕੇ ਆਓ। ਵੀ ਮੁੰਡਾ ਤਾਂ ਹੁਣ ਜਦੋਂ ਘਰੇ ਆਊਗਾ ਫੇਰ ਹੀ ਅਸੀਂ ਬਿਆਨ ਕਰਾਉਣਾ ਜੀ ਉਹਦੇ, ਵੀ ਹੋ ਸਕਦਾ ਰਸਤੇ 'ਚ ਕੋਈ ਹੋਰ ਕੋਈ ਹੀਮ ਗੀਮ ਹੋ ਜਾਵੇ। ਤੇ ਮੁੜ ਕੇ ਇਹਨਾਂ ਨੇ ਵਾਹਵਾ ਚਿਰ ਬੈਠਣ ਤੋਂ ਬਾਅਦ ਉਹਨਾਂ ਨੇ ਵੀ ਰਿਪੋਰਟ ਲਿਖਤੀ, ਮੇਰਾ ਫੋਨ ਫੋਨ ਵੀ ਉਹਨਾਂ ਨੇ ਉੱਥੇ ਹੀ ਰੱਖ ਲਿਆ ਜੀ। ਕਹਿਣ ਲੱਗੇ ਵੀ ਅਸੀਂ ਫੋਨ ਨਹੀਂ ਦੇਣਾ ਜਿੰਨਾ ਚਿਰ ਵੀ ਅਸੀਂ ਛਾਣਬੀਣ ਕਰਾਂਗੇ ਪਹਿਲਾਂ। ਤੇ ਉਲਟਾ ਜਦੋਂ ਅਸੀਂ ਬਾਹਰ ਆਏ ਤੇ ਉਹ ਮੁਲਾਜ਼ਮ ਹੋਰ ਖੜੇ ਸੀ, ਉਹ ਕਹਿੰਦਾ ਵੀ ਤੁਹਾਡੇ ਮੁੰਡੇ ਤੇ ਅਸੀਂ ਪਰਚਾ ਹੋਰ ਵੀ ਪਾ ਸਕਦੇ ਹਾਂ, ਭਾਵੇਂ ਅਸੀਂ ਕਿੰਨੀਆਂ ਮਰਜ਼ੀ ਗੰਨਾਂ ਪਾ ਦਈਏ ਉਹਦੇ ਤੇ। ਉਹਨਾਂ ਨੇ ਇਹ ਮੈਨੂੰ ਕਿਹਾ। ਹਾਂਜੀ, ਮੈਨੂੰ ਡਰ ਆ ਜੀ, ਮੇਰੇ ਬੇਟੇ ਦੀ ਰੱਖਿਆ ਕੀਤੀ ਜਾਵੇ। ਵੀ ਹੁਣ ਸਾਨੂੰ ਤਾਂ ਇਹੀ ਹੈ ਵੀ ਹੁਣ ਬੱਚਾ ਕੱਲ ਨੂੰ ਇਕੱਲਾ ਘਰੇ ਤਾਂ ਰਹਿ ਨਹੀਂ ਸਕਦਾ, ਜਾਊਗਾ ਬਾਹਰ ਵੀ। ਹੁਣ ਰੋਟੀ ਪਾਣੀ ਤਾਂ ਖਾਸਾ ਘਰੇ ਬਣਦੀ ਨੀ ਗੀ, ਘਰੇ ਕਮਾਊਗਾ ਤਾਂ ਖਾਊਗਾ ਜੀ।
ਜੀ।
ਹਾਂਜੀ, ਹੁਣ ਆਪਦੀ ਮਿਹਨਤ ਕਰਦਾ ਤੇ ਖਾਂਦਾ। ਹੁਣ ਲੋਕੀ ਸਾਨੂੰ ਟਿਕਣ ਦਿੰਦੇ ਨੀਗੇ। ਹੁਣ ਵੀ ਇਹ ਨਜਾਇਜ਼ ਕੋਈ ਅਗਲਾ ਫੜ ਕੇ ਕੁਛ ਦਾ ਕੁਛ ਪਾ ਦੇਵੇ ਤੇ ਅਸੀਂ ਕਿਹਦੇ ਜ਼ਿੰਮੇਵਾਰ ਆ ਜੀ? ਅਸੀਂ ਕਿੱਥੇ ਜਾਵਾਂਗੇ ਜੀ ਦੱਸੋ? ਕੱਲ ਬੱਚੇ ਤੇ ਗੋਲੀ ਲੱਗ ਜਾਂਦੀ, ਉੱਥੇ ਕੋਈ ਘਟਨਾ ਵਾਪਰ ਜਾਂਦੀ, ਅਸੀਂ ਤਾਂ ਕਿਸੇ ਦੇ ਲੈਣ ਦੇ ਨਹੀਂ ਸੀਗੇ। ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਛਾਣਬੀਣ ਕੀਤੀ ਜਾਵੇ ਵੀ ਕੌਣ ਸੀ ਕੌਣ ਨਹੀਂ, ਵੀ ਉਹਦੀ ਇਨਸਾਫ ਦਿੱਤਾ ਜਾਵੇ ਉਹਨੂੰ।
ਇਸ ਘਟਨਾ ਬਾਰੇ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁੰਡੇ ਦੀ ਮਾਤਾ ਵੱਲੋਂ ਘਟਨਾ ਬਾਰੇ ਸ਼ਿਕਾਇਤ ਦਰਜ ਕਰਵਾਈ ਗਈ ਹੈ, ਲੇਕਿਨ ਪੁਲਿਸ ਦੇ ਧਿਆਨ ਦੇ ਮੁਤਾਬਿਕ ਅਜਿਹੀ ਘਟਨਾ ਵਾਪਰੀ ਨਹੀਂ ਹੈ, ਲੇਕਿਨ ਫਿਰ ਵੀ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਜਾਣਕਾਰੀ ਦਿੱਤੀ ਕਿ ਮੁੰਡੇ ਦੇ ਖਿਲਾਫ ਪਹਿਲਾਂ ਵੀ ਸੰਗੀਨ ਧਾਰਾਵਾਂ ਦੇ ਤਹਿਤ 4 ਮਾਮਲੇ ਦਰਜ ਨੇ ਤੇ ਉਹ ਜ਼ਮਾਨਤ ਤੇ ਜੇਲ੍ਹ ਵਿੱਚੋਂ ਬਾਹਰ ਆਇਆ।
ਜੀ, ਇੱਕ ਸਾਨੂੰ ਮੂਰਤੀ ਦੇਵੀ ਹੈਗੇ ਆ, ਉਹ ਕਲੇਮ ਕਰਦੇ ਨੇ, ਸਾਨੂੰ ਦਰਖਾਸਤ ਦਿੱਤੀ ਹੈ, ਅਸੀਂ ਵੈਰੀਫਾਈ ਕਰੀ ਜਾ ਰਹੇ ਹਾਂ ਕਿ ਉਹ ਕਹਿੰਦੇ ਨੇ ਕਿ ਪਰਸੋਂ ਉਹਨਾਂ ਦਾ ਬੇਟਾ ਜਿਹੜਾ ਹੈਗਾ ਕਰਨ ਸ਼ਰਮਾ, ਉਹ ਘਰੋਂ ਗਿਆ ਸੀ, ਉਹਦੇ ਕੁਛ ਪਿੱਛੇ ਗੱਡੀ ਤੇ ਸੀ, ਕੁਝ ਲੋਕ ਪਿੱਛੇ ਲੱਗ ਗਏ ਤਾਂ ਉਹਦੇ ਤੇ ਉਹਨਾਂ ਨੇ ਫਾਇਰ ਕੀਤੀ ਹੈ। ਤਾਂ ਉਹਨਾਂ ਨੇ ਆ ਕੇ ਕੱਲ ਸ਼ਾਮ ਨੂੰ ਸਾਨੂੰ ਫਿਰ ਇਹ ਕੰਪਲੇਂਟ ਦਿੱਤੀ ਹੈ। ਹੁਣ ਅਸੀਂ ਉਹਦੀ ਤਸਦੀਕ ਕਰੀ ਜਾਂਦੇ ਹੈਗੇ ਆ, ਕਿਉਂਕਿ ਸਾਨੂੰ ਸਾਡੀ ਐਸ ਪਰ ਆਰ ਨੌਲੇਜ ਤੇ ਕੋਈ ਇਦਾਂ ਦਾ ਇਨਸੀਡੈਂਟ ਹੋਇਆ ਨਹੀਂ। ਸੈਕੰਡਲੀ, ਇਹ ਬੰਦਾ ਜਿਹੜਾ ਹੈਗਾ, ਇਹ ਤੇ ਖੁਦ ਤੇ ਹੀ ਚਾਰ ਪਰਚੇ ਹੈਗੇ ਆ ਤੇ ਇਹ ਨਵੰਬਰ 'ਚ ਹੀ ਜੇਲ੍ਹ ਤੋਂ ਬਾਹਰ ਆਇਆ ਹੈਗਾ। ਉਹ ਤਸਦੀਕ ਕਰਦੇ ਪਏ ਆ, ਜਿੱਦਾਂ ਦੀ ਫਿਰ ਜੇ ਸੂਰਤ ਹਾਲ ਹੋਈ ਉਦਾਂ ਦਾ ਫਿਰ ਅਸੀਂ ਕਾਰਵਾਈ ਕਰਾਂਗੇ।
ਸਰ, ਕੋਈ ਪੁਰਾਣੀ ਰੰਜਿਸ਼ ਦਾ ਜਾਂ ਕੋਈ ਵਜ੍ਹਾ ਹੀ ਮੰਨੀ ਜਾ ਸਕਦੀ?
ਹੋ ਸਕਦੀ ਹੈ ਜੀ, ਹਜੇ ਪ੍ਰੀਲਿਮਿਨਰੀ ਤੇ, ਕਿਉਂਕਿ ਅਸੀਂ ਤਸਦੀਕ ਕਰ ਰਹੇ ਹਾਂ, ਕੋਈ ਚੀਜ਼ ਪੁਖਤਾ ਨਹੀਂ ਕਹਿ ਸਕਦੇ। ਜੋ ਹੀ ਚੀਜ਼ ਪੁਖਤਾ ਕੋਈ ਆਏਗੀ ਸਾਹਮਣੇ, ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ।
Bureau report, Jagbani TV.